ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨਾਲ ਮੁਲਾਕਾਤ ਕੀਤੀ ਗਈ ਅਤੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੂੰ ਨੋਟਿਸ ਦਿੱਤਾ ਗਿਆ। ਇਸ ਮੌਕੇ ਨਗਰ ਨਿਗਮ ਦੇ ਕਮਿਸ਼ਨਰ ਨੇ ਕਿਹਾ ਕਿ ਜੋ ਵੀ ਮੰਗਾਂ ਹਨ, ਉਹਨਾਂ ਦੇ ਧਿਆਨ ਵਿੱਚ ਹਨ ਅਤੇ ਸਾਰੀਆਂ ਮੰਗਾਂ ਜਲਦ ਹੱਲ ਕਰ ਦਿੱਤੀਆਂ ਜਾਣਗੀਆਂ। ਇਸ ਮੌਕੇ ਯੂਨੀਅਨ ਵੱਲੋਂ ਨੋਟਿਸ ਵਾਪਸ ਲੈ ਲਿਆ ਗਿਆ। ਇਸ ਮੌਕੇ ਚੇਅਰਮੈਨ ਸੁਰਿੰਦਰ ਟੋਨਾ, ਸਰਪ੍ਰਸਤ ਕੇਵਲ ਕੁਮਾਰ, ਅਮਿਤ ਕੁਮਾਰ, general secretary Amit Kumar, sanitary supervisor Lucky Patti, sanitary inspector association ਪ੍ਰਧਾਨ ਤਜਿੰਦਰ ਸ਼ਰਮਾ, ਅਸ਼ੋਕ ਸਹੋਤਾ, ਬ੍ਰਹਮਦਾਸ, ਰਵਿੰਦਰ ਰਮਨ ਸਮੇਤ ਮੈਂਬਰ ਮੌਜੂਦ ਸਨ।
ਦੇਖੋ ਜੀ, ਸਾਡੀ ਇੱਕ ਤੇ ਤਨਖਾਹ ਦਾ ਮਸਲਾ ਸੀ, ਦੂਸਰਾ ਸਾਡੀਆਂ ਹੋਰ ਮੰਗਾਂ ਵੀ ਸੀ ਹੈਗੀਆਂ, ਜਿਹਦੇ 'ਚ ਅਸੀਂ ਬਹੱਤਰ ਘੰਟੇ ਦਾ ਨੋਟਿਸ ਦੇਣ ਗਏ ਸੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜੀ ਐਸ ਟੀ ਕਰਕੇ ਤੁਹਾਡੀਆਂ ਤਨਖਾਹਾਂ ਜਿਹੜੀਆਂ ਲੇਟ ਹੋ ਜਾਂਦੀਆਂ, ਫਿਰ ਵੀ ਤੁਹਾਨੂੰ ਭਾਵੇਂ ਲੇਟ ਮਿਲਦੀ ਆ, ਮਿਲਦੀ ਹਰ ਮਹੀਨੇ ਹੀ ਆ, ਤੇ ਵਾਕਈ ਮਿਲਦੀ ਵੀ ਹਰ ਮਹੀਨੇ ਸਾਨੂੰ, ਪਰ ਲੇਟ ਮਿਲਦੀ ਆ। ਉਸ ਕਰਕੇ ਉਹਨਾਂ ਨੇ ਸਾਰਾ ਭਰੋਸਾ ਦਿਵਾਇਆ ਸਾਨੂੰ ਹਰ ਤਰ੍ਹਾਂ ਦਾ ਵੀ ਤੁਹਾਨੂੰ ਨੋਟਿਸ ਦੇਣ ਦੀ ਲੋੜ ਨਹੀਂ, ਨੋਟਿਸ ਤੋਂ ਬਾਅਦ ਵੀ ਟੇਬਲ ਤੇ ਗੱਲ ਹੋਣੀ ਆ ਤੇ ਮੈਂ ਹੁਣੇ ਕਰ ਲੈਣਾ।